ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਗਾਵਾਂ ਤਾਂ ਬਾਈ ਕੋਲੇ ਬਾਈ ਤਿੰਨ ਸੀਗੀਆਂ, ਦੋ ਆ ਜਿਹੜੀਆਂ ਸੂਈਆਂ ਸਵਾਈਆਂ ਸੇਲ ਹੋ ਗਈਆਂ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ। ਤੇ ਪਹਿਲਾਂ ਵਾਲਾ ਮਾਲ ਸਾਰਾ ਹੋ ਗਿਆ ਸੇਲ?
ਉਹ ਡਾਕਟਰ ਉਹਦੇ ਆਪਾਂ ਤਿੰਨ ਗਾਈਆਂ ਦੀ ਵੀਡੀਓ ਪਾਈ ਸੀਗੀਆਂ, ਅੱਠੇ ਦੇ ਅੱਠੇ ਗਾਈਆਂ ਉਹੀ ਵੀਡੀਓ ਤੇ ਵੇਚ ਗਈਆਂ ਆਪਣੀਆਂ।
ਠੀਕ ਆ ਬਾਈ।
ਤੇ ਅੱਜ ਵੀ ਤਿੰਨ ਵੈੜਾਂ ਸੀਗੀਆਂ, ਦੋ ਸੇਲ ਹੋ ਗਈਆਂ।
ਓਕੇ। ਓਕੇ।
ਹਾਂ ਬਈ।
ਤੇ ਨਾਮ ਤੇ ਐਡਰੈਸ?
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੂੰ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number 9501433579 ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਓਕੇ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੇ ਆਉਂਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਆ ਬਾਈ।
ਹਾਂਜੀ।
ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ।
ਬੱਚਾ ਕੀ ਦੇਤਾ?
ਵੱਛੀ ਇਹਦੀ ਡਾਕਟਰ।
ਵੱਛੀ ਬੜੀ ਚੰਗੀ ਹੈ ਨਾ।
ਵੱਛੀ ਬਾਕੀ ਡਾਕਟਰ ਬਹੁਤ ਚੰਗੀ ਆ। ਬਾਕੀ ਡਾਕਟਰ ਵੈੜ ਚ ਕੁਆਲਿਟੀਆਂ ਇੰਨੀਆਂ ਕੁ ਚੰਗੀਆਂ, ਕਿੰਨੀਆਂ ਕਹਿ ਦਈਏ।
ਸਹੀ ਆ।
ਸੀਲ ਠੰਡੀ ਇੰਨੀ ਕੁ ਹੈਗੀ, ਆਹ ਰੱਸਾ ਸਿੱਟ ਕੇ ਵਿਹੜੇ 'ਚ ਚੋਈ ਜਾ, ਪੈਰ ਵੀ ਪੱਟ ਗਈ, ਆਪਣੀ ਜ਼ਿੰਮੇਵਾਰੀ ਆ।
ਓਕੇ, ਜੇਰ ਪੈ ਗਈ ਹੈ?
ਜੇਰ ਡਾਕਟਰ ਉਹ ਬੱਠਲ 'ਚ ਪਈ ਇਹਦੀ।
ਜੇਰ ਉਹ ਪਈ ਆ ਬਾਈ ਬੱਠਲ ਚ, ਕੰਪਲੀਟ ਆ ਬਾਈ। ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਹਾਂ ਬਈ। ਬਾਕੀ ਡਾਕਟਰ ਥਣ ਦੇਖੀ, ਦੂਰੋਂ ਦਿਖਾ ਦੇ ਲੈ।
ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਹੈ ਕਿ ਨਹੀਂ ਬਾਈ?
ਆਈ ਬਹਿ ਜਾ। ਲੈ। ਬਾਹਲੀ ਨਿਆ ਠੰਡੀ ਸੀਲ ਦੇਖ ਕੇ ਲਈਏ ਡਾਕਟਰ ਆਪਾਂ ਵੀ। ਮੰਨ ਕੇ ਚੱਲ ਡਾਕਟਰ ਮੱਝਾਂ ਵਰਗਾ ਦੁੱਧ ਪਾਉਣਾਗਾ।
ਓਕੇ।
ਰਾਤ ਸੂਈ ਆ ਡਾਕਟਰ, ਬੋਲਾ ਜਮਾ ਚਿੱਟਾ ਹੈਗਾ, ਐ ਨੀ ਮੰਨ ਕੇ ਚੱਲ।
ਠੀਕ ਆ।
ਪੂਰਾ ਡਾਕਟਰ ਫੈਟ ਵਾਲਾ ਦੁੱਧ ਪਾਉਣਾ ਇਹਨੇ। ਤੇ ਮੰਨ ਕੇ ਚੱਲ ਕੋਈ ਮੱਝ ਰੱਖ ਲੈ ਡਾਕਟਰ, ਲੱਖ ਸਵਾ ਲੱਖ ਤਾਂ ਵੀ ਹੋਇਆ ਪਿਆ ਮੱਝਾਂ ਰੇਟ।
ਸਹੀ ਗੱਲ ਆ ਬਾਈ।
ਤੇ ਦੋ ਡਾਕਟਰ ਪਹਿਲੇ ਸੂਏ 15 ਕਿਲੋ ਦਿੱਤਾ ਹੋਇਆ ਇਹਦਾ। ਐਤਕੀ ਡਾਕਟਰ 16-17 ਕਿਲੋ ਪਾ ਦੂ, ਗਾਹਾਂ ਸੇਵਾ ਗਈ, ਆਪਾਂ ਨਹੀਂ ਕਹਿਣਾ ਕਿੰਨਾ ਦੁੱਧ ਦੇ ਦੂ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨੇੜੇ ਤੋਂ ਥਣ ਦਿਖਾ ਤੇ ਸੀਲ ਠੰਡੀ।
ਇਹ ਬਰੀਡ ਦੀ ਖਾਸੀਅਤ ਆ, ਜੇ ਠੰਡੀ ਹੋਵੇ ਇਹਦੇ ਵਰਗੀ ਕੋਈ ਗਊ ਨਹੀਂ। ਕਿ ਨਹੀਂ ਬਾਈ?
ਹਾਂ ਵੀ ਲੈ।
ਲੇਵਾ ਦੇਖੋ ਪੰਡ ਵਾਲਾ ਬਾਈ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਬੇ ਡਾਕਟਰ ਥਣ ਥੁਣ ਲੱਗਿਆ ਵਾ।
ਕਿਆ ਬਾਤ, ਇੱਕ ਨੰਬਰ ਥਣ। ਚਵਾਈ ਕਿਵੇਂ ਆ?
ਚਵਾਈ ਤਾਂ ਡਾਕਟਰ ਇੰਨੀ ਕੁ ਚੰਗੀ ਆ, ਕਿੰਨੀ ਕਹਿ ਦਈਏ। ਬਾਕੀ ਡਾਕਟਰ ਐ ਨਹੀਂ ਮੰਨ ਕੇ ਟੁੱਟਵਾਂ ਪੂਰਾ ਜੋਸ਼ ਵਾਲਾ ਅਡਰ ਹੈਗਾ।
ਸਹੀ ਗੱਲ ਆ ਬਾਈ।
ਲੈ ਡਾਕਟਰ ਪਿੱਛੇ ਤੋਂ।
ਲੈ ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ।
ਬਾਕੀ ਡਾਕਟਰ 3-4 ਕਿਲੋ ਬੋਲਾ ਕੱਢਤਾ ਆਪਾਂ, ਤੇ ਨਾ ਚੋਈ ਦੀ ਵੱਛੀ ਫਸੀ ਫਿਰਦੀ ਸੀ।
ਮੈਂ ਕਹਿੰਦਾ ਜਮਾ ਦੁੱਧ ਵਾਲਾ ਭਾਂਡਾ।
ਲੈ ਡਾਕਟਰ ਮੰਨ ਕੇ ਚੱਲ ਐਂ ਦਿਖਾ ਦੇ, ਇੱਧਰ ਉੱਠ ਕੇ ਇੱਧਰ ਪਈ ਲੈ।
ਲੈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ ਬਾਈ।
ਲੈ
ਥਣ ਥੁਣ ਬਾਹਲਾ ਕਮਾਲ ਦਾ ਲੱਗਿਆ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ, ਬਰੀਡ ਬਰੂਡ ਫੁੱਲ ਆ।
ਲੈ ਵੀ ਲੈ ਆ ਮਗਰ ਦੀ ਬੈਠਾ ਰਿਹਾ ਡਾਕਟਰ ਲੈ।
ਲੈ ਕਿਆ ਬਾਤ ਆ। ਕਿਆ ਬਾਤ ਆ ਬਾਈ, ਥਣ ਹੀ ਬਾਹਲਾ ਕਮਾਲ ਦਾ ਲੱਗਿਆ ਕਰਮ ਵਾਲੀ ਨੂੰ।
ਲੈ
ਚਵਾਈ ਚੁਈ ਤਾਂ ਓਕੇ ਹੋ?
ਚਵਾਈ ਚੂਈ ਡਾਕਟਰ ਇੱਕ ਨੰਬਰ ਆ ਜਾਵਾ।
ਠੀਕ ਹੈ।
ਲੈ ਵਾ ਮਗਰ ਹੀ ਬੈਠਾ ਧਾਰਾ ਮਾਰੀ ਚੱਲ। ਦੇਖ ਲੈ ਆ ਮੈਂ ਇੱਥੇ ਮਗਰ ਬੈਠਾ ਧਾਰਾ ਮਾਰੀ ਚੱਲ।
ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਹਨਾ। ਮੋਟਾ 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 ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚਵਾਈ ਦਾ ਡਾਕਟਰ ਇੱਕ ਨੰਬਰ ਆ ਜਾਵਾ। ਲੈ ਲੈ
ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ ਲੱਗਿਆ, ਨਿਬੜਦੀ ਆ ਨਾ ਚਵਾਈ।
ਨਹੀਂ ਡਾਕਟਰ, ਸਿੱਧੇ ਪਾਸੇ ਤਾਂ ਦੂਜੇ ਪਾਸੇ ਆ ਬਹਿ ਕੇ ਮਾਰ ਲੂਗਾ, ਮਗਰ ਦੀ ਬਹਿ ਕੇ ਧਾਰਾਂ ਮਾਰ ਲੈ, ਇੰਨੀ ਸੀਲ ਠੰਡੀ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਡਾਕਟਰ ਦਾ ਸੁਭਾਅ ਠੰਡਾ ਹੋਵੇ ਕੋਈ ਡਾਕਟਰ ਰੀਸ ਹੀ ਨਹੀਂ ਇਹਨਾਂ ਵਰਗੀ।
ਸਹੀ ਗੱਲ।
ਬਾਕੀ ਡਾਕਟਰ ਦੇਖ ਲੈ, ਲੇਵੇ ਨਾੜਾਂ ਨੂੜਾਂ ਹੁਣੇ ਕੱਢਣ ਲੱਗ ਗਈ, ਦੇਖ ਲੈ।
ਲੇਵਾ ਦੇਖੋ ਬਈ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਗਰਮੀ ਨਹੀਂ ਮੰਨਦੀ।
ਲੈ ਡਾਕਟਰ, ਕਿਵੇਂ ਮਰਜ਼ੀ ਲੈ।
ਨਾਲ ਦਾ ਦੁੱਧ ਦੇ ਦੂ, ਬਾਹਲੀ ਠੰਡੇ ਸੁਭਾਅ ਦੀ ਹੈ ਨਾ।
ਸੁਭਾਅ ਡਾਕਟਰ ਬਾਹਲਾ ਨਹੀਂ ਆ। ਡਾਕਟਰ ਕਿਹੜਾ ਲੈ ਗਿਆ ਜਾ ਰੱਖੂਗਾ। ਮੱਝ ਦੇ ਰੁਪਈਏ ਲਾਉਣ ਦੀ ਲੋੜ ਨਹੀਂ ਗੀ।
ਸਹੀ ਗੱਲ।
ਤੇ ਬਾਕੀ ਫੇਸ ਝਾਲਰ ਝੂਲਰ ਪੂਰੀ ਆ ਡਾਕਟਰ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਤੋਰਾ ਤੂਰਾ ਐਨ ਓਕੇ ਆ।
ਬਾਈ ਲੇਵਾ ਦੇ ਡਾਕਟਰ, ਲੱਤਾਂ ਖੋਲ ਖੋਲ ਤੁਰਦੀ ਆ ਬੱਚੀ।
ਬਾਕੀ ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ, ਬੱਚੀ ਵੀ ਸਾਹੀਵਾਲ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੇ ਜੇਰ ਵੀ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ ਹੈਗਾ।
ਬਾਕੀ ਡਾਕਟਰ ਕੁੱਖ ਵੀ ਨਹੀਂ ਚੱਕੀ ਅਜੇ ਬੈੜ ਨੇ। ਲੰਬਾਈ ਲੰਬੂਈ ਕੁੱਖ ਕੱਖ ਵੀ ਨਹੀਂ ਚੱਕੀ ਡਾਕਟਰ ਇਹਦਾ ਬੈੜ ਨੇ।
ਸਹੀ ਗੱਲ।
ਮੰਨ ਕੇ ਚੱਲ ਬਾਕੀ ਡਾਕਟਰ ਸੀਲ ਠੰਡੀ, ਮੂਹਰੋਂ ਮਾਰੋ ਲੇਵਾ। ਕਿੰਨਾ ਕਹਦੇ ਡਾਕਟਰ, ਇੱਕ ਨੰਬਰ ਆ ਜਾਵਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਬੱਚੇ ਦਾ ਕਰਦੀ ਹੈਗੀ। ਤੇ ਮੰਨ ਕੇ ਡਾਕਟਰ ਲੈ ਰੱਸਾ ਸਿੱਟ ਦੇ ਉੱਤੇ।
ਸਹੀ ਗੱਲ ਆ ਬਾਈ।
ਐਂ ਬਹਿ ਜਾ ਭਾਵੇਂ ਥੱਲੇ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਬਾਈ। ਕਿਆ ਬਾਤ ਆ, ਫੁੱਲ ਬਰੀਡ ਆ ਕਿ ਨਹੀਂ?
ਲੈ ਡਾਕਟਰ ਭਾਵੇਂ ਦੇ ਰੱਸਾ ਸਿੱਟਤਾ, ਐਂ ਬਹਿ ਜਾ ਥੱਲੇ ਲੈ।
ਲੈ, ਲੈ। ਕਿਆ ਬਾਤ।
ਭਾਵੇਂ ਡਾਕਟਰ ਧਾਰਾਂ ਦੁਬਾਰੇ ਮਾਰੀ ਚੱਲ, ਕਹਿਣਾ ਕਰਨਾ ਜਮੀ ਨਹੀਂ ਕੁਛ।
ਬਾਹਲੀ ਠੰਡੀ ਆ ਨਾ।
ਬਾਹਲੀ ਨਹੀਂ ਆ ਡਾਕਟਰ ਲੈ।
ਫੁੱਲ ਬਰੀਡ ਬਾਈ, ਲੇਵਾ ਦੇਖੋ ਇੱਕ ਨੰਬਰ, ਚਵਾਈ ਦੇਖੋ ਲੈ। ਰੱਸਾ ਸਿੱਟਿਆ ਵਾ ਧੌਣ ਤੇ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਵੀ ਬੜੀ ਚੰਗੀ ਆ ਨਾ, ਮੋਟਾ
ਡਾਕਟਰ ਕਿੰਨੀਆਂ ਧਾਰਾਂ ਮਾਰਿਆ ਦੇਖ ਦੁੱਧ ਤੁਰ ਪਿਆ।
ਲੈ, ਇੱਕ ਨੰਬਰ ਚਵਾਈ।
ਖੜਕਾ ਸੁਣ ਲਓ ਡਾਕਟਰ ਵੀਡੀਓ 'ਚ।
ਕਹਿੰਦਾ ਬਾਈ।
ਬਾਕੀ ਡਾਕਟਰ ਲੈ ਖੜੀ ਆ, ਰੱਸਾ ਬੰਨਿਆ ਵੀ ਨਹੀਂ ਗੱਲ। ਆ ਪਿਆ ਰੱਸਾ ਡਾਕਟਰ।
ਸਹੀ ਗੱਲ ਆ।
ਕਹਿਣਾ ਕਰਨਾ ਡਾਕਟਰ ਕੁਛ ਨਹੀਂ ਗਾ। ਇਹ ਡਾਕਟਰ ਆ ਨਸਲ ਡਾਕਟਰ ਇੰਨੇ ਠੰਡੇ ਸੁਭਾਅ ਦੀ ਛੇਤੀ ਹੁੰਦੀ ਡਾਕਟਰ, ਕਿਵੇਂ ਠੰਡੀ ਬੈੜ ਆ ਗਈ।
ਸਹੀ ਗੱਲ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਤਾਂ ਡਾਕਟਰ ਇੰਨਾ ਕੁ ਛੋਟਾ ਹੋਊ ਇਹਦਾ, ਕਿੰਨਾ ਕਹਿ ਦੂਏ।
ਠੀਕ ਆ।
ਲੈ ਉੱਥੇ ਹੀ ਖੜੀ ਆ ਡਾਕਟਰ, ਲੈ ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਭਾਈ ਬੈਠਾ ਰਹਿ ਡਾਕਟਰ ਲੈ।
ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਪੈਰ ਵੀ ਨਹੀਂ ਪੜਦੀ ਡਾਕਟਰ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਲੈ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਕੱਦ ਦਿਖਾ ਦੇ ਨਾਲ ਖੜ ਕੇ।
ਸਹੀ ਗੱਲ।
ਨਵਾਂ ਹਾਣ ਬੱਚੀ ਆ ਡਾਕਟਰ ਹਜੇ।
ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਫੁੱਲ ਕੱਦ ਆ ਕਿ ਨਹੀਂ?
ਹਾਂ ਬਾਈ।
ਫੁੱਲ ਬਰੀਡ ਆ ਬਾਈ, ਕਿਆ ਬਾਤ ਆ ਬਾਈ।
ਦੇਖ ਡਾਕਟਰ ਆਰਡਰ।
ਬੜਾ ਚੰਗਾ ਲੱਗਿਆ।
ਇੰਨੇ ਕੁ ਨਾਲ ਉਤਰੇ ਡਾਕਟਰ ਦੇਖ ਲੈ।
ਲੈ, ਬੜੀ ਸਫਾਈ ਆ ਲੇਵੇ ਦੀ।
ਇੰਨੇ ਕੁ ਨਾਲ ਹੀ ਪਸਮੇ।
ਤੇ ਆਹ ਵੈੜਾਂ ਫਿਰ ਸੇਲ ਹੋ ਗਈਆਂ?
ਇਹ ਡਾਕਟਰ ਦੋ ਦੰਦ ਬੱਚੀ ਸੀਗੀ। ਇਹ ਵੀ ਸੇਲ ਹੋ ਗਈ।
ਓਕੇ।
ਤੇ ਆ ਵੀ ਆਈ ਵੀ ਡਾਕਟਰ, ਇਹ ਚਾਰ ਦੰਦ ਸੀ।
ਇਹ ਹਜੇ ਗੱਭਣ ਸੀ ਹਨਾ?
ਇਹ ਬਸ ਤਿਆਰੀਆਂ 'ਚ ਸੀ ਡਾਕਟਰ।
ਠੀਕ ਆ ਬਾਈ।
ਹਾਂ ਬਈ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।